ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਯੋਗ ਫਿਰੋਜ਼ਪੁਰ ਜ਼ਿਲ੍ਹਾ ਨਿਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਤੁਹਾਨੂੰ ਪਤਾ ਹੈ ਕਿ ਵੈਸੇ ਤਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਪ- ਚਾਹੇ ਪਹਿਲਾਂ ਅਕਾਲੀ ਹੋਣ ਜਾਂ ਚਾਹੇ ਕਾਂਗਰਸੀ ਹੋਣ ਜਾਂ ਬੀਜੇਪੀ ਹੋਵੇ, ਉਹਨਾਂ ਸਾਰਿਆਂ ਨੇ ਹੀ ਪੰਚਾਇਤੀ ਚੋਣਾਂ ਪੈਸੇ ਦੇ ਤੇ ਗੁੰਡਾਗਰਦੀ ਦੇ ਦਮ ਤੇ ਜਿੱਤੀਆਂ ਨੇ। ਪਰ ਬਦਲਾਅ ਦਾ ਨਾਅਰਾ ਦੇ ਕੇ ਸੱਤਾ ਵਿੱਚ ਆਈ ਆਮ ਆਦਮੀ ਪਾਰਟੀ ਨੇ ਪਿਛਲੇ ਦਿਨਾਂ ਤੋਂ ਪੰਚਾਇਤੀ ਚੋਣਾਂ ਦੇ ਨਾਂ ਤੇ ਜੋ ਗੁੰਡਾਗਰਦੀ ਕੀਤੀ ਆ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਸੋ ਪਹਿਲਾਂ ਇਹਨਾਂ ਨੇ ਪੰਚਾਇਤੀ ਚੋਣਾਂ ਲੇਟ ਕਰਾਈਆਂ, ਇੱਕੋ ਦਮ ਕਰਾਈਆਂ, ਫਿਰ ਇਹਨਾਂ ਨੇ ਨਾਮਜ਼ਦਗੀਆਂ ਨਹੀਂ ਭਰਨ ਦਿੱਤੀਆਂ, ਐਨਓਸੀਆਂ ਨਹੀਂ ਲੋਕਾਂ ਨੂੰ ਲੈਣ ਦਿੱਤੀਆਂ, ਫਿਰ ਧਰਨੇ ਲਾਏ ਗਏ। ਐਨਓਸੀਆਂ ਤੇ ਚੁੱਲ੍ਹਾ ਟੈਕਸ ਵਰਗੇ ਜਿਹੜੇ ਸਰਕਾਰੀ ਹਥਿਆਰ ਨੇ ਜਦੋਂ ਮਿਲ ਗਏ, ਤਾਂ ਉਸ ਤੋਂ ਬਾਅਦ ਕੱਲ੍ਹ ਫਿਰੋਜ਼ਪੁਰ ਦੇ ਵਿੱਚ ਜਿਹੜੀਆਂ ਚਾਰ ਤਰੀਕ ਨੂੰ ਫਾਰਮ ਭਰੇ ਗਏ ਸੀ, ਅੱਜ ਵੱਡੀ ਪੱਧਰ ਤੇ ਰਾਤ ਸਤੀਏ ਵਾਲੇ ਤੇ ਹੋਰ ਜਿਹੜੇ ਦਫ਼ਤਰ ਬਣੇ ਸੀਗੇ, ਮਾਰਕੀਟ ਕਮੇਟੀਆਂ 'ਚ ਬਣੇ ਸੀ, ਉੱਥੇ ਰਾਤ ਬਾਰਾਂ ਵਜੇ ਤੋਂ ਤੜਕੇ ਚਾਰ ਵਜੇ ਤੱਕ ਜਿੰਨੇ ਅਧਿਕਾਰੀ ਸੀਗੇ, ਇਹਨਾਂ ਨੇ ਪੈਸਾ ਲੈ ਕੇ ਮੰਤਰੀਆਂ ਦੀ ਸ਼ਹਿ ਤੇ, ਐਮਐਲਏ ਦੀ ਸ਼ਹਿ ਤੇ, ਡੀਸੀਆਂ ਐਸਡੀਐਮ ਦੀ ਸ਼ਹਿ ਤੇ ਵੱਡੀ ਪੱਧਰ ਤੇ ਆਜ਼ਾਦ ਉਮੀਦਵਾਰਾਂ ਦੇ ਜਾਂ ਵਿਰੋਧੀ ਧਿਰ ਦੇ ਜਿਹੜੇ ਉਮੀਦਵਾਰ ਸੀ, ਉਹਨਾਂ ਦੇ ਕਾਗਜ਼ ਪਾੜੇ ਆ, ਰੱਦ ਕੀਤੇ ਆ। ਮਹਿਮੇ ਪਿੰਡ ਦੇ ਵੀ ਸਾਡੇ ਸਤੀ ਵਾਲੇ ਦੇ ਵਿੱਚ ਕਾਗਜ਼ ਰੱਦ ਕੀਤੇ ਗਏ ਆ। ਸੋ ਅਸੀਂ ਆਪ ਸਭ ਨੂੰ ਸੱਦਾ ਦਿੰਦੇ ਆ ਕਿ ਇਸ ਡੈਮੋਕ੍ਰੇਸੀ ਦੇ ਘਾਣ ਦੇ ਵਿਰੁੱਧ, ਇਹ ਜਿਹੜੀ ਗੁੰਡਾਗਰਦੀ ਆ ਨੰਗੀ ਚਿੱਟੀ, ਇਹਦੇ ਵਿਰੁੱਧ ਮੈਦਾਨ 'ਚ ਨਿਤਰੋ, ਕਿਉਂਕਿ ਅੱਜ ਤੁਹਾਡੇ ਸਰਪੰਚ ਧੱਕੇ ਨਾਲ ਬਣਾਏ ਗਏ ਨੇ, ਕੱਲ੍ਹ ਨੂੰ ਬਲਾਕ ਸੰਮਤੀਆਂ ਧੱਕੇ ਨਾਲ ਹੋਣਗੀਆਂ, ਪਰਸੋਂ ਜ਼ਿਲ੍ਹਾ ਪ੍ਰੀਸ਼ਦ, ਫੇਰ ਐਮਐਲਏ ਧੱਕੇ ਨਾਲ ਬਣਨਗੇ ਤੇ ਉਸ ਤੋਂ ਬਾਅਦ ਮੋਦੀ ਜੀ ਕਹਿਣਗੇ ਕਿ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਹਾਂ, ਜੋ ਮੈਂ ਕਹਿਣਾ ਮੇਰੀ ਤਾਨਾਸ਼ਾਹੀ ਚੱਲੇਗੀ। ਸੋ ਇਸ ਕਰਕੇ ਵੀਰੋ, ਅੱਜ ਆਪਾਂ ਛੇ ਤਰੀਕ 'ਚ ਆ, ਅੱਠ ਅਕਤੂਬਰ ਨੂੰ ਠੀਕ ਗਿਆਰਾਂ ਵਜੇ ਡੀਸੀ ਦਫ਼ਤਰ ਫਿਰੋਜ਼ਪੁਰ ਆਪਾਂ ਧਰਨਾ ਦਿਆਂਗੇ। ਜਿਹੜੇ ਸਾਡੇ ਮਹਿਮੇ ਪਿੰਡ ਤੇ ਹੋਰ ਨਾਲ ਦੇ ਪਿੰਡਾਂ ਦੇ ਕਾਗਜ਼ ਰਿਜੈਕਟ ਕੀਤੇ ਗਏ ਨੇ ਬਿਨਾਂ ਕਿਸੇ ਕਾਰਨ ਤੋਂ, ਜਿਨ੍ਹਾਂ 'ਚ ਸਾਰੇ ਕਾਗਜ਼ ਸੀ, ਉਹ ਮੰਗ ਕਰਾਂਗੇ ਡੀਸੀ ਫਿਰੋਜ਼ਪੁਰ ਤੋਂ ਕਿ ਉਹਨਾਂ ਦੀ ਦੁਬਾਰਾ ਪੜਤਾਲ ਕਰਾ ਕੇ ਉਹ ਕਾਗਜ਼ ਭਰਾ ਕੇ ਦੁਬਾਰਾ ਜਿਹੜੀਆਂ ਸਾਡੇ ਪਿੰਡਾਂ ਦੇ ਇਲੈਕਸ਼ਨ ਕਰਾਏ ਜਾਣ ਤੇ ਜਿਹੜੇ ਡੰਮੀ ਸਰਪੰਚ ਬਣਨਾ ਚਾਹੁੰਦੇ ਨੇ ਆਪਣੇ ਆਪ 'ਚ ਕਾਗਜ਼ ਰਿਜੈਕਟ ਕਰਾ ਕੇ ਉਹਨਾਂ ਨੂੰ ਸਰਟੀਫਿਕੇਟ ਜਾਰੀ ਕਰਨ ਤੋਂ ਰੋਕਿਆ ਜਾਵੇ, ਕਿਉਂਕਿ ਇੱਕ ਪਾਸੇ ਸਾਰਾ ਪਿੰਡ ਖੜਾ ਤੇ ਦੂਜੇ ਪਾਸੇ ਤੁਹਾਡੇ ਅਫਸਰਾਂ ਨੇ, ਤੁਹਾਡੇ ਐਮਐਲਏ ਨੇ ਧੱਕੇ ਨਾਲ ਡੰਮੀ ਸਰਪੰਚ ਬਣਾਉਣ ਦੀ ਕੋਸ਼ਿਸ਼ਾਂ ਕੀਤੀਆਂ ਨੇ। ਸੋ ਸਾਰੇ ਵੀਰਾਂ ਨੂੰ ਬੇਨਤੀ ਆ, ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਓ। ਅੱਠ ਅਕਤੂਬਰ ਨੂੰ ਮੰਗਲਵਾਰ ਗਿਆਰਾਂ ਵਜੇ ਡੀਸੀ ਦਫ਼ਤਰ ਫਿਰੋਜ਼ਪੁਰ ਪਹੁੰਚਾਂਗੇ ਔਰ ਡੀਸੀ ਦਫ਼ਤਰ ਦਾ ਘਿਰਾਓ ਕਰਾਂਗੇ। ਜਿਹੜੇ ਵੀ ਪਿੰਡਾਂ ਦੇ ਵਿੱਚ ਧੱਕੇਸ਼ਾਹੀ ਹੋਈ ਹੈ, ਵੱਧ ਤੋਂ ਵੱਧ ਗਿਣਤੀ 'ਚ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।